ਸਵਾਗਤ ਹੈ ਸਾ- ਤੁਹਾਡਾ ਸਾਰਿਆਂ ਦਾ Goraya Live ਦੇ ਵਿੱਚ। ਜਿਵੇਂ ਪਤਾ ਹੀ ਹੈ ਕਿ ਨਗਰ ਕੌਂਸਲ ਗੁਰਾਇਆ ਦੇ ਜਿਹੜੇ ਚੋਣਾਂ ਹੋ ਕੇ ਹਟੀਆਂ, ਉਸ ਤੋਂ ਬਾਅਦ ਜਿਹੜਾ ਹੈ ਤੇਰਾਂ ਦੇ ਵਿੱਚੋਂ ਦਸ ਦੇ ਉੱਪਰ ਆਮ ਆਦਮੀ ਪਾਰਟੀ ਦੇ ਜਿਹੜੇ ਕੌਂਸਲਰ ਜਿਹੜੇ ਜੇਤੂ ਰਹੇ ਆ, ਦੋ ਦੇ ਉੱਪਰ ਆਜ਼ਾਦ ਤੇ ਇੱਕ ਦੇ ਉੱਪਰ ਬੀਜੇਪੀ ਨੇ ਜਿਹੜੇ ਜਿੱਤ ਹਾਸਲ ਕੀਤੀ ਹੈ। ਅ, ਕੌਂਸਲਰ ਤਾਂ ਚੁਣੇ ਗਏ ਆ, ਉਸ ਤੋਂ ਬਾਅਦ ਹੁਣ ਸਾਰਿਆਂ ਦੀ ਨਿਗਾਹਾਂ ਟਿਕੀਆਂ ਹੋਈਆਂ ਕਿ ਨਗਰ ਕੌਂਸਲ ਗੁਰਾਇਆ ਨੂੰ ਕਿਹੜਾ ਪ੍ਰਧਾਨ ਮਿਲਣ ਜਾ ਰਿਹਾ। ਇਸ ਨੂੰ ਲੈ ਕੇ ਕੀ ਕੁਛ ਉਮੀਦਾਂ ਹੈ ਸ਼ਹਿਰ ਵਾਸੀਆਂ ਨੂੰ, ਕਿਹੋ ਜਿਹਾ ਪ੍ਰਧਾਨ ਸ਼ਹਿਰ ਵਾਸੀ ਚਾਹੁੰਦੇ ਆ, ਕੀ ਕੁਛ ਸਮੱਸਿਆਵਾਂ ਹੈ, ਅੱਜ ਦ- ਅ, ਜਿਹੜੇ ਸ਼ਹਿਰ ਵਾਸੀ ਹੈ ਉਹਨਾਂ ਨਾਲ ਗੱਲਬਾਤ ਕਰੂੰਗੇ, ਕਿਹੋ ਜਿਹੇ ਅ, ਪ੍ਰਧਾਨ ਉਹ ਚਾਹੁੰਦੇ ਆ ਕਿ ਸ਼ਹਿਰ ਨੂੰ ਮਿਲੇ, ਕੀ ਕੁਛ ਸਮੱਸਿਆਵਾਂ ਜਿਹੜੀਆਂ ਹੈਗੀਆਂ ਆ। ਅ, ਇਹਨੂੰ ਲੈ ਕੇ ਟੈਕਸੀ ਯੂਨੀਅਨ ਤੇ ਆਟੋ ਯੂਨੀਅਨ ਦੇ ਜਿਹੜੇ ਇੱਥੇ ਵੀਰ ਮੌਜੂਦ ਆ, ਉਹਨਾਂ ਨਾਲ ਗੱਲਬਾਤ ਵੀ ਕਰਕੇ ਕੋਸ਼ਿਸ਼ ਕਰਦੇ ਆ। ਲਓ ਜੀ, ਪਹਿਲਾਂ ਤਾਂ ਪਹਿਲਾਂ ਤਾਂ ਅ, ਵਧਾਈਆਂ। ਇੱਕ ਦੱਸੋ, ਨਗਰ ਕੌਂਸਲ ਗੁਰਾਇਆ ਦੀ ਜਿਹੜੀ ਚੋਣਾਂ ਹੋਈਆਂ, ਤੁਸੀਂ ਇੱਥੇ ਲੰਮਾ ਸਮਾਂ ਚਾ- ਚਾਹੇ ਤੁਸੀਂ ਅ, ਪਿੰਡਾਂ ਤੋਂ ਆਉਂਦੇ ਆ, ਪਰ ਜਿਹੜਾ ਤੁਹਾਡੀ ਟੈਕਸੀਆਂ ਆ ਮੇਨ ਚੌਂਕ ਦੇ ਵਿੱਚ ਰਹਿੰਦੀਆਂ, ਗੁਰਾਇਆ ਨੂੰ ਤੁਸੀਂ ਬੜੇ ਅ, ਲੰਮੇ ਸਮੇਂ ਤੋਂ ਦੇਖਦੇ ਪਏ ਆ, ਕੀ ਕੁਝ ਸਮੱਸਿਆਵਾਂ ਤੁਹਾਨੂੰ ਲੱਗਦੇ ਵੀ ਇਹ ਗੁਰਾਇਆ ਸ਼ਹਿਰ ਦੀਆਂ ਸਮੱਸਿਆਵਾਂ ਆ, ਕੀ ਕੁਝ ਹੱਲ ਹੋਣਾ ਚਾਹੀਦਾ? ਕਿਉਂਕਿ ਹੁਣ ਜਿਹੜੀ ਨਗਰ ਕੌਂਸਲ ਦੀ ਟੀਮ ਜਿਹੜੀ ਹੈ ਨਵੀਂ ਬਣੀ ਹੈ, ਕੀ ਕੁਝ ਸਮੱਸਿਆਵਾਂ ਤੁਹਾਨੂੰ ਲੱਗਦੀਆਂ ਕਿ ਆਹ ਸਮੱਸਿਆ ਇਹ ਹੱਲ ਹੋਣੀਆਂ ਚਾਹੀਦੀਆਂ?
ਮਨੀਸ਼ ਜੀ, ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡੇ ਚੈਨਲ ਦਾ। ਦੂਜੀ ਗੱਲ, ਇਹ ਸਮੱਸਿਆ ਦੀ ਸਮੱਸਿਆ ਸਭ ਤੋਂ ਵੱਡੀ ਇੱਥੇ ਬਾਥਰੂਮ ਦੀ ਰਹੀ ਆ ਹੁਣ ਤੱਕ। ਮੈਂ ਬਾਨਵੇਂ ਤੋਂ ਟੈਕਸੀ ਚਲਾਉਣ ਲੱਗਿਆ, ਬਾਨਵੇਂ ਤੋਂ ਲੈ ਕੇ ਹੁਣ ਤੱਕ ਬਾਥਰੂਮ ਦੀ ਸਮੱਸਿਆ ਰਹੀ ਆ, ਪਰ ਬਾਥਰੂਮ ਹੱਲੇ ਵੀ ਬੰਦ ਆ, ਜਿੰਦੇ ਲੱਗੇ ਆ।
ਹੂੰ ਇਹ ਬਿਲਡਿੰਗ ਕਦੋਂ ਦੀ ਅ, ਕਦੋਂ ਦੇ ਇਹ ਬਿਲਡਿੰਗ ਬਣੀ ਹੋਈ ਹੈ ਇੱਥੇ, ਕਿੰਨੇ ਚਿਰ ਹੋ ਗਿਆ?
ਲੋਕ ਬਿਲਡਿੰਗ ਬਣੀ ਨੂੰ ਤਾਂ ਸਾਲ ਕੀ ਹੋਇਆ, ਐਕਸ ਕਦੀ ਨਹੀਂ ਪੁੱਛਿਆ ਕਿਸੇ ਨੇ,
ਹੂੰ ਤੇ ਖੁੱਲਦਾ ਕਿਉਂ ਨਹੀਂ, ਪੁੱਛਿਆ ਨਹੀਂ ਕਦੀ? ਹੂੰ ਤੁਸੀਂ ਵੀ ਨਹੀਂ ਪੁੱਛਿਆ ਕਦੀ?
ਅਸੀਂ ਵੀ ਨਹੀਂ ਪੁੱਛਿਆ, ਕਿਉਂਕਿ ਜੇ ਖੁੱਲ੍ਹਦਾ ਨਹੀਂ। ਮੈਂ ਤਾਂ ਇੱਕ ਦਿਨ ਗਿਆ ਬਾਥਰੂਮ, ਉੱਥੇ ਵੀ ਬਸ ਜਿੰਦੇ ਲੱਗੇ ਸੀ।
ਹੂੰ ਹੂੰ ਹੋਰ ਇੱਕ ਤਾਂ ਮੇਨ ਸਮੱਸਿਆ ਬਾਥਰੂਮ ਦੀ ਹੈਗੀ ਆ, ਹੋਰ ਕੀ ਕੋਈ ਸਮੱਸਿਆ ਇੱਥੇ, ਹੋਰ ਕੀ ਹੈ?
ਹੋਰ ਸਮੱਸਿਆ ਬੱਸ ਸਟੈਂਡ ਦੀ ਆ, ਟੈਕਸੀ ਸਟੈਂਡ ਦੀ ਸਮੱਸਿਆ, ਸਾਰਾ ਕੁਝ ਆ। ਇੱਥੇ ਇੰਨਾ ਪਾਣੀ ਖੜਦਾ, ਬੜੀ ਸਮੱਸਿਆ, ਦੋਨਾਂ ਪਾਸੇ ਸਮੱਸਿਆ ਸਮੱਸਿਆ
ਹਾਂ, ਮਤਲਬ ਕੋਈ ਹੱਲ ਨਹੀਂ ਹੁੰਦਾ ਹੈਗਾ ਇੱਥੇ।
ਕੋਈ ਹੱਲ ਨਹੀਂ ਹੁੰਦਾ।
ਕਿ ਹੁਣ ਨਵੀਂ ਅ, ਜਿਹੜੀ ਕੌਂਸਲ ਚੁਣੀ ਗਈ ਹੈ, ਕਿਹੋ ਜਿਹਾ ਚਾਹੁੰਦੇ ਆ ਇੱਥੇ ਜਿਹੜੀ ਟੀਮ ਆਈ ਹੈ, ਕਿਹੋ ਜਿਹਾ ਪ੍ਰਧਾਨ ਹੋਣਾ ਚਾਹੀਦਾ ਹੈ ਜਿਹੜੇ ਇਹ ਮੁਸ਼ਕਲਾਂ ਨੂੰ ਹੱਲ ਕਰੇ?
ਅਸੀਂ ਚਾਹੁੰਦੇ ਹਾਂ ਵੀ ਜਿਹੜੀ ਗੁਰਾਇਆਂ ਦੀ ਨਵੀਂ ਟੀਮ ਬਣੀ ਆ, ਉਹ ਸਾਰੇ ਗਲੀਆਂ ਮੁਹੱਲਿਆਂ ਦੇ ਵਿੱਚ ਜਿੱਥੇ ਵੀ ਪਾਣੀ ਖੜਦਾ ਆ, ਉਸ ਪਾਣੀ ਦੀ ਉਸ ਸਮੱਸਿਆ ਨੂੰ ਦੂਰ ਕੀਤਾ ਜਾਵੇ।
ਹੂੰ ਚਲੋ, ਹੋਰ ਵੀਰ ਵੀ ਸਾਡੇ ਇੱਥੇ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰ ਲੈਣੇ ਆ। ਹਾਂਜੀ, ਸਤਿ ਸ੍ਰੀ ਅਕਾਲ ਸਰਦਾਰ ਜੀ, ਕਿਉਂਕਿ ਤੁਹਾਡੀ ਵੀ ਉਮਰ ਕਾਫੀ ਹੋ ਗਈ ਹੈ, ਤੁਸੀਂ ਵੀ ਟੈਕਸੀ ਅ, ਚਲਾਉਂਦੇ ਇੱਥੇ, ਸਮੱਸਿਆਵਾਂ ਦੇਖਦੇ ਆ ਗੁਰਾਇਆਂ ਦੀ ਸਮੱਸਿਆਵਾਂ, ਕੀ ਕੁਛ ਸਮੱਸਿਆ ਇੱਥੇ, ਕਿਹੋ ਜਿਹਾ ਹੱਲ ਚਾਹੁੰਦੇ ਇੱਥੇ ਹੋਣਾ ਚਾਹੀਦਾ ਹੈ?
ਹਾਂਜੀ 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 ਹਾਂ। ਸਾਡੇ ਪਹਿਲਾਂ ਇੱਕ ਸਮੱਸਿਆ ਇਹ ਆ ਵੀ ਬੱਸ ਸਟੈਂਡ ਹੈ ਨਹੀਂ।
ਹੂੰ
ਨੰਬਰ ਦੋ ਤੇ ਜਿਹੜਾ ਬਾਥਰੂਮ ਬਣਿਆ ਆ, ਇਹ ਸੁਧਾਰ ਹੋਣਾ ਚਾਹੀਦਾ। ਲੇਡੀਜ਼ ਨੂੰ ਬਹੁਤ ਤੰਗੀ ਆ, ਬੰਦੇ ਤਾਂ ਕਿਤੇ ਹੋਰ ਬਲਗਲ ਕਰਨ ਲੈ ਬਸ, ਲੇਕਿਨ ਇਹ ਕੰਮ ਬਹੁਤ ਜ਼ਰੂਰੀ ਹੋਇਆ। ਸੀਵਰੇਜ ਦਾ ਕੰਮ ਉਹ ਰੁਕਿਆ, ਬੱਸ ਸਟੈਂਡ ਕੋਈ ਨਹੀਂ ਇੱਥੇ।
ਇਹ ਸੁਵਿਧਾ ਜ਼ਰੂਰ ਚਾਹੀਦੀਆਂ।
ਪਰ ਜਦੋਂ ਚੋਣਾਂ ਸੀਗੀਆਂ, ਬੜੀ ਇੱਥੇ ਟੀਮ ਲੱਗੀ ਹੁੰਦੀ ਸੀਗੀ, ਇੱਥੇ ਆ ਕੇ ਉਹ ਪੈਪ ਪਾ ਤੇ ਸੀਵਰੇਜ ਖੋਲਤਾ, ਸੀਵਰੇਜ ਚਾਲੂ ਹੋ ਗਿਆ, ਹਲੇ ਚੱਲਿਆ ਨਹੀਂ।
ਅੱਜ ਸਵੇਰੇ ਟਰੱਕ ਫਸ ਗਿਆ ਇੱਥੇ, ਬੜੀ ਮੁਸ਼ਕਲ ਨਾਲ ਟਰੱਕ ਨਿਕਲਿਆ ਜੀ।
ਅੱਛਾ। ਹਾਂ।
ਉਹ ਜਿਹੜਾ ਸੀਵਰੇਜ ਕੰਮ ਇਹਨੇ ਕੀਤਾ ਵੀ ਹੈ ਨਾ, ਉਹ ਵੀ ਅਧੂਰਾ ਹੀ ਆ।
ਹੂੰ।
ਮਿੱਟੀ ਚੱਕ ਕੇ ਨਹੀਂ ਵੇਚਤੀ
ਅੱਛਾ।
ਔਰ ਮਿੱਟੀ ਪਈ ਨਹੀਂ ਉੱਥੇ, ਔਰ ਮਿੱਟੀ ਪੈ ਜਾਂਦੀ, ਪੂਰਾ ਪੱਥਰ ਪੈਂਦਾ, ਗੱਡੀਆਂ
ਹੂੰ।
ਪ੍ਰੋਪਰ ਮਿੱਟੀ ਪਾਉਂਦੇ, ਮੁੜ ਕੇ ਸੜਕ ਭਾਜੀ ਬਣਦੀ, ਫੇਰ ਭਾਜੀ ਸੈੱਟ ਹੋਊਗਾ ਨਾ।
ਪ੍ਰੋਪਰ ਮਿੱਟੀ ਪਾਉਂਦੇ, ਲੇਕਿਨ ਮਿੱਟੀ ਪਈ ਨਹੀਂ।
ਹੁਣ ਜੇ ਆਪਾਂ ਉਹਦਾ ਹੁਣ ਵੋਟਾਂ ਕਰਕੇ ਫਟਾਫਟ ਉਹ ਕਰਕੇ ਭੱਜ ਗਏ ਆ।
ਇਹਨਾਂ ਚੀਜ਼ਾਂ ਵੱਲ ਧਿਆਨ ਦੇਣਾ ਚਾਹੀਦਾ। ਬਾਕੀ ਬਾਕੀ
ਹੁਣ ਰਾਤ ਅੱਗੇ ਪਹਿਲਾਂ ਟਰਾਲੀਆਂ ਬਹੁਤ ਫਸੀਆਂ ਇੱਥੇ,
ਹਾਂ।
ਬਹੁਤ ਫਾਦੀ
ਜਦੋਂ ਝੋਨੇ ਦਾ ਸੀਜ਼ਨ ਚੱਲਦਾ ਸੀਗਾ ਉਦੋਂ ਇੱਥੇ ਭਾਜੀ ਘੱਟੋ ਘੱਟ ਨਹੀਂ ਦਸ ਟਰਾਲੀਆਂ ਪਲਟੀਆਂ ਹੋਣੀਆਂ।
ਹਾਂ।
ਅਗਲੇ ਆ ਇੱਥੇ ਆ ਕੇ ਸਾਰੀ ਦਿਹਾੜੀ ਕਿਸੇ ਨੇ ਕੋਈ ਜੇਬੀਸੀ ਮੰਗਾ ਕੇ ਗੱਡੀ ਕਢਾਈ ਆ, ਕਿਸੇ ਨੇ ਕੋਈ ਵੱਡੀਆਂ ਜਿੱਦਾਂ ਦੂਜੀਆਂ ਕਰੇਨਾਂ ਹੁੰਦੀਆਂ ਉਹਨਾਂ ਦੇ ਨਾਲ ਆਪਣੀਆਂ ਗੱਡੀਆਂ ਕਢਾ ਕੇ ਲੈ ਕੇ ਗਏ ਆ।
ਝੋਨੇ ਵਾਲੀਆਂ ਟਰਾਲੀਆਂ
ਕਿਉਂਕਿ
ਅੱਛਾ, ਇੱਥੇ ਮੇਨ ਸਮੱਸਿਆ ਬਾਥਰੂਮ ਦੀ ਸਮੱਸਿਆ। ਇਹ ਇਹ ਕਈ ਚਿਰ ਤੋਂ ਇੱਥੇ ਅਸੀਂ ਦੇਖਦੇ ਪਏ ਹਾਂ ਕਿ ਸਾਲ ਡੇਢ ਸਾਲ ਹੋ ਗਿਆ ਇੱਥੇ ਜਿਹੜਾ ਬਾਥਰੂਮ ਬਣਿਆ ਹੋਇਆ ਇਹ ਇਹ ਨਹੀਂ ਚਾਲੂ ਹੋਇਆ।
ਬਣੇ ਚਾਲੂ ਨਹੀਂ ਕਰਦੇ, ਚਾਲੂ ਨਹੀਂ ਕਰਦੇ।
ਭਾਜੀ ਹਜੇ ਤੱਕ ਕੋਈ ਚਾਲੂ ਨਹੀਂ ਹੋਇਆ ਜੀ। ਬਣੇ ਉਹਨੂੰ ਜ਼ਰੂਰ ਆ, ਉਹ ਸਾਹਮਣੇ ਬਣਿਆ, ਉਹਨਾਂ ਨੂੰ ਤਾਲੇ ਲੱਗੇ ਹੋ ਆ, ਨਾ ਕੋਈ ਉੱਥੇ ਹਜੇ ਪਾਣੀ ਦਾ ਪ੍ਰਬੰਧ ਆ, ਠੀਕ ਹੈ ਜੀ, ਨਾ ਕੋਈ ਉੱਥੇ ਵਾਸ਼ਰੂਮ। ਕਿਉਂਕਿ ਹੁਣ ਇੱਦਾਂ ਆ ਸਾਰਿਆਂ ਨੂੰ ਪਰੇਸ਼ਾਨੀ ਆ, ਟੈਕਸੀ ਸਟੈਂਡ ਵਾਲਾ ਆ, ਕਿਸੇ ਵੀ ਵਾਸ਼ਰੂਮ ਜਾਣਾ ਆ, ਚਲੋ ਸਾਨੂੰ ਤਾਂ ਹੁਣ ਆਲੇ ਦੁਆਲੇ ਦੁਕਾਨਾਂ ਵਾਲੇ ਜਾਣਦੇ ਆ ਜਾਂ ਢਾਬਿਆਂ ਵਾਲੇ ਜਾਣਦੇ ਆ, ਅਸੀਂ ਤਾਂ ਉੱਥੇ ਜਾਈਦਾ। ਜਦੋਂ ਕਿ ਬਾਹਰਲਾ ਬੰਦਾ ਕੋਈ ਬੱਸੋਂ ਉੱਤਰ ਕੇ ਭੱਜ ਕੇ ਆਉਂਦਾ ਆ ਜੀ, ਵਾਸ਼ਰੂਮ ਕਿੱਧਰ ਆ, ਅਗਲੇ ਨੂੰ ਕੀ ਦੱਸੀਏ ਕਿੱਧਰ ਆ ਜੀ, ਅਗਲੇ ਨੂੰ ਉੱਧਰ ਕਹੀਦਾ, ਉੱਧਰ ਮੂਹਰੇ ਤਾਲੇ ਲੱਗੇ ਹੁੰਦੇ ਆ। ਉੱਧਰ ਜੇ ਬਾਹਰਲੇ ਪਾਸੇ ਆ, ਉੱਧਰ ਉੱਦੇ ਮੁਸ਼ਕ ਆਉਂਦਾ ਆ, ਬਹੁਤ ਬੁਰਾ ਹਾਲ ਆ ਜੀ ਉੱਥੇ ਤਾਂ।
ਅੱਛਾ, ਇਹ ਦਾਅਵੇ ਤਾਂ ਕਰਦੇ ਸੀਗੇ ਕਿ ਅਸੀਂ ਬਾਥਰੂਮ ਬਣਾਤਾ, ਇੱਥੇ ਸੀਵਰੇਜ ਚਾਲੂ ਕਰ ਦਿੱਤਾ ਹੈ, ਹੁਣ ਪਾਣੀ ਨਹੀਂ ਖੜੂਗਾ, ਮਤਲਬ ਇੱਥੇ ਬਾਥਰੂਮ ਹਲੇ ਤੱਕ ਨਹੀਂ ਮਿਲਿਆ। ਨਵੀਂ ਟੀਮ ਜਿਹੜੀ ਆਈ ਆ, ਉਹਨਾਂ ਤੋਂ ਆਸ ਉਮੀਦ ਹੈਗੀ ਹੈ ਕਿ ਹੁਣ ਇਹ ਕੰਮ ਪੂਰਾ ਕਰੂਗੇ?
ਭਾਜੀ ਅਸੀਂ ਤਾਂ ਜੀ ਉਹਨਾਂ ਨੂੰ ਕਹਿ ਹੀ ਸਕਦੇ ਹਾਂ, ਠੀਕ ਹੈ ਜੀ। ਅਸੀਂ ਤਾਂ ਹੁਣ ਸਾਡੇ ਸਾਹਮਣੇ ਤੁਸੀਂ ਆਪੇ ਕੈਮਰਾ ਉੱਧਰ ਨੂੰ ਘੁਮਾ ਕੇ ਦੇਖ ਲਓ, ਹਜੇ ਤੱਕ ਵੀ ਪਾਣੀ ਜਾਣੀ ਕਿ ਰੋਡ 'ਤੇ ਖੜਾ ਆ, ਮੀਂਹ ਨਾਲੇ ਕਿੰਨਾ ਕੁ ਪਿਆ ਆ, ਕੋਈ ਸੀਵਰੇਜ ਦਾ ਜੀ ਹਜੇ ਤੱਕ ਤਾਂ ਨਹੀਂ ਚੱਲਿਆ ਹੈਗਾ, ਪਾਣੀ ਹਜੇ ਉੱਦੇ ਰੋਡਾਂ 'ਤੇ ਖੜਾ ਆ। ਸਾਰਿਆਂ ਨੂੰ ਇਹੀ ਸਮੱਸਿਆ ਆ। ਹੁਣ ਆਹ ਥੋੜ੍ਹਾ ਜਿਹਾ ਮੀਂਹ ਪੈ ਜਾਂਦਾ, ਉਹ ਮੇਨ ਚੌਂਕ ਦੇ ਵਿੱਚ ਉੱਥੇ ਪੂਰਾ ਪਾਣੀ ਜੀ ਖੜਾ ਹੁੰਦਾ।
ਕਿਹੋ ਜਿਹਾ ਪ੍ਰਧਾਨ, ਕਿਹੋ ਜਿਹਾ ਹੁਣ, ਕਿਉਂਕਿ ਹੁਣ ਪ੍ਰਧਾਨ ਦੀ ਵਾਰੀ ਹੈ, ਕੌਂਸਲ ਦੀ ਟੀਮ ਤਾਂ ਬਣ ਗਈ ਹੈ, ਹੁਣ ਪ੍ਰਧਾਨ ਕਿਹੋ ਜਿਹਾ ਪ੍ਰਧਾਨ ਚਾਹੁੰਦੇ ਸ਼ਹਿਰ ਨੂੰ ਮਿਲੇ?
ਅਸੀਂ ਤਾਂ ਇਹ ਗੱਲ ਕਹਿੰਦੇ ਆ ਜੀ, ਜਿਹੜੀਆਂ ਪ੍ਰਧਾਨ ਨੂੰ ਸਾਰੀਆਂ ਸਮੱਸਿਆ ਅਸੀਂ ਦੱਸਾਂਗੇ, ਉਹਦਾ ਤਾਂ ਹੱਲ ਹੋਣਾ ਚਾਹੀਦਾ ਹੈ, ਠੀਕ ਨਹੀਂ? ਅਸੀਂ ਉਹਨਾਂ ਨੂੰ ਇਹ ਦੱਸ ਸਕਦੇ ਹਾਂ, ਅਸੀਂ ਤਾਂ ਕਹਿ ਸਕਦੇ ਹਾਂ, ਬਾਕੀ ਕਰਨਾ ਤਾਂ ਉਹਨਾਂ ਨੇ ਆ ਜੀ ਮੌਕੇ 'ਤੇ ਜੋ।
ਕਿਉਂਕਿ ਪ੍ਰਧਾਨਗੀ ਨੂੰ ਲੈ ਕੇ ਕਾਫੀ ਪੇਚ ਫਸਿਆ ਹੋਇਆ, ਕਿਉਂਕਿ ਪ੍ਰਧਾਨ ਇੱਕ ਬਣਨਾ ਤੇ ਦਾਅਵੇਦਾਰ ਕਈ ਉਹਦੇ ਸਾਹਮਣੇ ਪੇਸ਼ ਹੋ ਰਹੇ ਆ।
ਗੱਲ ਭਾਜੀ ਇਹੀ ਹੈ, ਜੇ ਹੁਣ ਕੋਈ ਕੰਮ ਕਰੂਗਾ ਤਾਂ ਗਾਹਾਂ ਵੋਟਾਂ ਲੈ ਲੂਗਾ, ਜੇ ਨਹੀਂ ਕਰੂਗਾ ਤਾਂ ਫੇਰ ਤੁਹਾਨੂੰ ਪਤਾ ਫੇਰ ਤਾਂ ਸਾਰਿਆਂ ਦੇ ਹੱਥ ਖੜੇ ਹੀ ਆ।
ਹਾਂ, ਪ੍ਰਧਾਨ ਮਤਲਬ ਕੋਈ ਯੋਗ ਮਿਲਣਾ ਚਾਹੀਦਾ ਹੈ ਤੁਹਾਨੂੰ ਲੱਗਦਾ?
ਹਾਂਜੀ ਹਾਂ, ਪੜ੍ਹਿਆ ਲਿਖਿਆ ਹੋਵੇ, ਯੋਗ ਹੋਵੇ, ਇਮਾਨਦਾਰ ਹੋਵੇ, ਜਿਹੜਾ ਕੰਮ ਨੂੰ ਜਾਣੀ ਕਿ ਪਤਾ ਉਹਨੂੰ ਪਤਾ ਹੋਵੇ ਕੰਮ ਕਰਾਉਣ ਦਾ ਵੀ, ਇਹ ਜ਼ਰੂਰੀ ਆ।
ਮਤਲਬ ਕੋਈ ਸਿਫਾਰਸ਼ੀ ਨਾ ਹੋਵੇ, ਲਿਫਾਫੇ ਚੋਂ ਨਿਕਲਿਆ ਨਾ ਹੋਵੇ।
ਨਹੀਂ ਨਹੀਂ, ਕੋਈ ਸਿਫਾਰਸ਼ ਵਾਲਾ ਹੋਣਾ ਵੀ ਨਹੀਂ ਚਾਹੀਦਾ, ਕਿਉਂਕਿ ਆਪਾਂ ਇਹ ਆ ਕਾਹਦੇ ਲਈ ਚੁਣਦੇ ਆ ਕਿ ਸਾਡਾ ਕੰਮ ਹੋਵੇ।
ਜੇ ਹੁਣ ਜਦੋਂ ਵੋਟਾਂ ਆ ਉਦੋਂ ਸਾਰੇ ਇੱਥੇ ਦੀਂਦੇ ਆ, ਬਾਅਦ ਚੋਂ ਕੋਈ ਦੀਂਦਾ ਨਹੀਂ ਹੈਗਾ ਪ੍ਰਧਾਨ, ਫਿਰ ਉਹ ਗੱਲ ਤਾਂ ਜੀ ਚੰਗੀ ਨਹੀਂ ਹੈਗੀ।
ਹਾਂ, ਮਤਲਬ ਜਿਹੜਾ ਲੋਕਾਂ ਦੀ ਸੇਵਾ 'ਚ ਹਾਜ਼ਰ ਹੋਵੇ, ਚੌਵੀ ਘੰਟੇ ਇੱਥੇ ਅਵੇਲੇਬਲ ਹੋਵੇ, ਜੇ ਕੋਈ ਲੋੜ ਪੈਂਦੀ ਹੈ ਤੇ ਇੱਕ ਵਾਰ ਤੇ ਤੁਹਾਡੇ ਨਾਲ ਖੜਾ ਹੋਵੇ।
ਹਾਂਜੀ ਹਾਂਜੀ, ਸਾਰੇ ਇਹੀ ਚਾਹੁੰਦੇ ਆ ਵੀ ਕਿਸੇ ਨੂੰ ਕੋਈ ਸਮੱਸਿਆ ਆ, ਬੰਦਾ ਆ ਕੇ ਪੁੱਛੇ, ਠੀਕ ਨਹੀਂ, ਉਹਦੇ ਦਫ਼ਤਰ ਜਾ ਕੇ ਜੇ ਮੋਹਰੇ ਮਿਲੇ ਵੀ ਹਾਂ ਵੀ ਜੇ ਉਹਨੂੰ ਮ- ਮਿਲਣ ਗਏ ਆ ਦਫ਼ਤਰ। ਹੁਣ ਗੱਲ ਤਾਂ ਜੇ ਮੋਹਰੇ ਦਫ਼ਤਰ 'ਚ ਹੀ ਨਾ ਹੋਵੇ ਬੰਦਾ ਜੀ, ਆ, ਉਹ ਹੈ ਨਹੀਂ ਗੇ ਜੀ, ਉਹ ਫਲਾਨੇ ਥਾਂ ਗਏ ਹੋ ਆ, ਇੱਦਾਂ ਗਏ ਹੋ ਆ, ਤੁਹਾਨੂੰ ਪਤਾ ਉੱਥੇ ਵੀ ਬਹਾਨੇਬਾਜ਼ੀਆਂ ਹੀ ਚੱਲਦੀਆਂ। ਇਹੀ ਸਮੱਸਿਆ ਸਾਰਿਆਂ ਤੋਂ ਬ- ਜਿਹੜੀ ਸਾਨੂੰ ਸਾਰੀ ਦਾਤੀ ਮੇਨ ਤਾਂ ਵਾਸ਼ਰੂਮ ਦੀ ਆ, ਜਿਹੜੀ ਇਸ ਥਾਂ ਤੇ ਇਸ ਟਾਈਮ ਮੇਨ ਬੱਸ ਅੱਡਾ ਆ, ਉਹ ਜ਼ਰੂਰੀ ਆ ਜੀ।
ਲਓ ਜੀ, ਇੱਕ ਮੁੱਖ ਸਮੱਸਿਆ ਜਿਹੜੀ ਉਹ ਬਾਥਰੂਮ ਦੀ ਹੱਲ ਹੀ ਨਹੀਂ ਹੋ ਰਹੀ, ਦੱਸਦੇ ਪਏ ਆ। ਕਈਆਂ ਨੇ ਦੱਸਿਆ ਕਿ ਇਹ ਉੱਨੀ ਸੌ ਬਾਨਵੇਂ ਤੋਂ ਇੱਥੇ ਗੱਡੀ ਚਲਾ ਰਹੇ ਆ, ਉਹ ਸਮੱਸਿਆ ਹੱਲ ਨਹੀਂ ਹੋਈ। ਇਹ ਇਹ ਹੋਰ ਵੀ ਵੀਰ ਹੈਗੇ ਇੱਥੇ, ਕਿਹੋ ਜਿਹਾ ਤੁਸੀਂ ਚਾਹੁੰਦੇ ਆ, ਕਿਉਂਕਿ ਟੀਮ ਬਣ ਗਈ ਹੈ ਨਗਰ ਕੌਂਸਲ ਦੀ, ਇੱਥੇ ਕਿਹੋ ਜਿਹਾ ਪ੍ਰਧਾਨ ਹੁਣ ਹੋਣਾ ਚਾਹੀਦਾ ਹੈ? ਕਿਉਂਕਿ ਸ਼ਹਿਰ ਦੀ ਸਮੱਸਿਆਵਾਂ ਤਾਂ ਇੱਕ ਤਾਂ ਬਾਥਰੂਮ ਦੀ ਸਮੱਸਿਆ, ਦੂਜੀ ਬੱਸ ਸਟੈਂਡ ਦੀ ਹੈ, ਸੀਵਰੇਜ ਦੀ ਸਮੱਸਿਆ ਹੈ। ਕਿਹੋ ਜਿਹਾ ਪ੍ਰਧਾਨ ਇੱਥੇ ਆਉਣਾ ਚਾਹੀਦਾ ਹੈ ਜਿਹੜਾ ਇਹ ਸ਼ਹਿਰ ਦੀ ਸਮੱਸਿਆ ਹੱਲ ਹੋਵੇ?
ਭਾਜੀ, ਪ੍ਰਧਾਨ ਤਾਂ ਇੱਦਾਂ ਦਾ ਹੋਣਾ ਚਾਹੀਦਾ ਜਿਹੜਾ ਹਰ ਇੱਕ ਸਮੱਸਿਆ ਦਾ ਹੱਲ ਕੀ ਕਰੇ। ਜਿੱਦਾਂ ਸਾਨੂੰ ਇੱਥੇ ਆਟੋ ਵਾਲਿਆਂ ਨੂੰ ਖੜੇ ਖੜੇ ਹੋਣ ਦੀ ਮਜਬੂਰੀ ਆ, ਮੀਂਹ ਪੈ ਰਿਹਾ ਦੇਖੋ, ਚਿੱਕੜ ਹੋ ਰਿਹਾ, ਚਿੱਕੜ 'ਚ ਖੜ ਰਹੇ ਆ।
ਹਾਂ
ਤੇ ਜੇ ਇਹਨੂੰ ਜਾਈਦਾ ਤਾਂ ਚਿੱਕੜ 'ਚ, ਤੁਹਾਡੇ ਵਾਲੇ ਮਹੱਲੇ ਇੱਧਰ ਚੱਲ ਜਾਈਏ ਸ਼ਾਂਕਰੀ ਵਾਲੇ ਉੱਧਰ ਵੀ ਚਿੱਕੜ। ਇਸ ਕਰਕੇ ਪ੍ਰਧਾਨ ਸਾਨੂੰ ਵਧੀਆ ਹੀ ਚਾਹੀਦਾ ਜਿਹੜਾ ਕੰਮ ਕਰਾ ਸਕੇ।
ਹੂੰ ਹੂੰ
ਹੁਣ ਜਿੰਨੇ ਵੀ ਪ੍ਰਧਾਨ ਪਹਿਲਾਂ ਆਏ, ਕਿਸੇ ਨੇ ਵੀ ਕੁਛ ਨਹੀਂ ਕਰਾਇਆ। ਵੀ ਆਉਂਦੀ ਆ, ਅਸੀਂ ਖੜੇ ਹੋਈਦਾ, ਉਧਰ ਲੇਡੀ ਬਾਅਦ ਚ ਉੱਤੇ ਆਉਂਦੀ ਆ ਵੀ ਭਾਜੀ ਬਾਥਰੂਮ ਦੱਸੋ ਕਿੱਥੇ ਆ। ਅਸੀਂ ਹੁਣ ਦੱਸ- ਕੀ ਦੱਸੀਏ, ਸਾਡੇ ਸ਼ਹਿਰ 'ਚ ਹੈ ਹੀ ਕੁਛ ਨਹੀਂ।
ਹਾਂ
ਇਸ ਗੱਲ ਕਰਕੇ ਅਸੀਂ ਕਹਿੰਦੇ ਵੀ ਜਿਹੜਾ ਵੀ ਪ੍ਰਧਾਨ ਬਣਨਾ ਚਾਹੀਦਾ ਵਧੀਆ ਹੀ ਬਣਨਾ ਚਾਹੀਦਾ, ਜਿਹੜਾ ਕੰਮ ਕਰਾ ਸਕੇ।
ਹਾਂ
ਪ੍ਰਧਾਨ ਤਾਂ ਬਹੁਤ ਆਏ ਆ, ਹੁਣ ਬਿੱਟੂ ਪ੍ਰਧਾਨ ਹੋਣੀ ਵੀ ਰਹੇ ਆ, ਉਹਨਾਂ ਨੇ ਵੀ ਕੁਛ ਨਹੀਂ ਕਰਾਇਆ।
ਹਾਂ
ਆਹ ਬਾਥਰੂਮ ਬਣਾ ਕੇ ਉਹਨਾਂ ਨੇ ਦੇ ਦਿੱਤੇ ਆ, ਮੁੜ ਕੇ ਤਿਆਰ ਹੀ ਨਹੀਂ ਹੋਇਆ ਜੀ। ਇਸ ਕਰਕੇ ਨਾ ਜੀ, ਦੋ ਸਾਲ ਹੋ ਗਏ ਬਣਿਆ ਨੂੰ, ਉੱਥੇ ਚੱਲੀ ਜਾਂਦਾ ਕੰਮ।
ਹਾਂ, ਹਲੇ ਚਾਲੂ ਨਹੀਂ ਹੋਇਆ। ਹਾਂ ਹਾਂ
ਉੱਥੇ ਖੜ੍ਹ ਵੀ ਨਹੀਂ ਹੁੰਦਾ। ਉੱਥੇ ਦੇ ਲਓ ਆਟੋ ਖੜੇ ਆ, ਜਿੱਥੇ ਲੇਡੀ ਨੇ ਪੱਦੀ ਨੂੰ ਜਾਣਾ, ਗੁੜਿਆਂ ਨੂੰ ਜਾਣਾ, ਉਹ ਬਹਿ ਬਹਿ ਵੀ ਨਹੀਂ ਸਕਦੀਆਂ।
ਹਾਂ
ਇਸ ਕਰਕੇ ਸਮੱਸਿਆ ਬਹੁਤ ਹੈ ਭਾਜੀ, ਪ੍ਰਧਾਨ ਵਧੀਆ ਹੀ ਚਾਹੀਦਾ ਸਾਨੂੰ।
ਹਾਂ। ਚਲੋ ਹੋਰ ਵੀਰ ਵੀ ਸਾਡੇ ਇੱਥੇ ਹੈਗੇ ਆ।
ਹਾਂ।
ਭਾਜੀ, ਨਗਰ ਕੌਂਸਲ ਦੀਆਂ ਚੋਣਾਂ ਹੋ ਕੇ ਹਟੀਆਂ, ਹੁਣੇ ਐਮਸੀ ਬਣ ਗਏ ਆ, ਹੁਣ ਪ੍ਰਧਾਨ ਦੀ ਵਾਰੀ ਹੈ। ਕੀ ਚਾਹੁੰਦੇ ਆ ਕਿ ਸ਼ਹਿਰ ਦੀ ਸਮੱਸਿਆਵਾਂ ਕੀ ਕੁਛ ਹੈਗੀਆਂ, ਹੱਲ ਹੋਣੇ ਚਾਹੀਦੇ, ਕਿਹੋ ਜਿਹਾ ਪ੍ਰਧਾਨ ਹੋਣਾ ਚਾਹੀਦਾ?
ਪ੍ਰਧਾਨ ਤਾਂ ਇਹੋ ਜਿਹਾ ਹੋਣਾ ਚਾਹੀਦਾ, ਸਭ ਤੋਂ ਪਹਿਲਾਂ ਤਾਂ ਇੱਥੇ ਬਾਥਰੂਮ ਬਣ, ਬਾਥਰੂਮਾਂ ਦੀ ਬੜੀ ਦਿੱਕਤ ਆ।
ਹੂੰ
ਜਦੋਂ ਕੋਈ ਵੀ, ਚਲੋ ਬੰਦਾ ਤਾਂ ਕਿਤੇ ਵੀ ਕਰ ਲੈਂਦਾ ਆ, ਲੇਡੀਜ਼ ਨੂੰ ਬਹੁਤ ਪ੍ਰੋਬਲਮ ਆ ਬਾਥਰੂਮਾਂ ਦੀ। ਇਹ ਤਾਂ ਜ਼ਰੂਰੀ ਚਾਹੀਦਾ, ਪਹਿਲ ਦੇ ਆਧਾਰ ਤੇ ਇਹ ਚਾਹੀਦਾ ਬਾਥਰੂਮ। ਦੂ
ਇਹ ਬਿਲਡਿੰਗ ਜਿਹਦਾ ਬਣਾ ਕੇ ਇੱਥੇ ਗਾਦੀ ਖੜੀ ਕੀਤੀ ਉਹ।
ਉਹ ਬਿਲਡਿੰਗ 'ਚ ਹੁਣ ਕੁਛ ਪਾਉਂਦੇ ਨਹੀਂਗੇ, ਬਿਲਡਿੰਗ ਤਾਂ ਕਦੀ ਬਣੀ ਆ।
ਹਾਂ
ਉਹ ਹੁਣ ਤੂੜੀ ਵਾਲਾ ਕੁੱਪ ਹੀ ਥੋੜ੍ਹਾ ਬਣੀ, ਵਿੱਚ ਤੂੜੀ ਵੀ ਪਾਉਣੀ ਪੈਣੀ ਆ ਤਾਂ ਕੁੱਪ ਵੱਜਣਾ ਆ।
ਹਾਂ, ਇਹ ਦਾਅਵੇ ਕਰਦੇ ਸੀਗੇ ਇਹ ਚਾਲੂ ਕਰਤਾ, ਇਹ ਬਣਾਤਾ।
ਉਹ ਹੁਣ ਪ੍ਰੈਸ ਦੇ ਜ਼ਰੀਏ ਹੀ ਸਾਰੀ ਗੱਲਬਾਤ ਹੋਣੀ ਆ। ਤੁਸੀਂ ਇਹਨਾਂ ਨੂੰ ਜਿਹੜਾ ਕਹੋਗੇ, ਉਤਾਵਲੇ ਕਰੋਗੇ ਤਾਂ ਫੇਰ ਹੀ ਕਰਨਗੇ ਕੰਮ ਇਹ।
ਹਾਂ
ਉੱਦਾਂ ਤਾਂ ਕੋਈ ਨਹੀਂ ਕਰਦਾ, ਉੱਦਾਂ ਸੁੱਤੇ ਹੀ ਪਏ ਆ।
ਹਾਂ, ਹੋਰ ਸਮੱਸਿਆ ਕੀ ਹੈ? ਕਿਉਂਕਿ ਬਾਥਰੂਮ ਦੀ ਸਮੱਸਿਆ ਤਾਂ ਸਾਰਿਆਂ ਨੇ ਦੱਸੀਆਂ। ਹੁਣ ਤੁਸੀਂ ਇੱਥੇ ਅੱਡੇ 'ਚ ਰਹਿੰਦੇ ਆ ਮੌਜੂਦ ਤੁਸੀਂ, ਕਿਉਂਕਿ ਤੁਸੀਂ ਤੁਰਦੇ ਫਿਰਦੇ ਵੀ ਆ, ਤੁਸੀਂ ਸਵਾਰੀਆਂ ਲੈ ਕੇ ਜਾਂਦੇ ਆ, ਤੁਹਾਡਾ ਕੰਮ ਜਿਹੜਾ ਫੀਲਡ ਦਾ ਆ, ਤੁਸੀਂ ਹਰੇਕ ਤਰ੍ਹਾਂ ਦੀ ਸਮੱਸਿਆ ਨੂੰ ਜਾਣਦੇ ਵੀ ਆ, ਉਹਦਾ ਹੱਲ ਵੀ ਦੱਸ ਸਕਦੇ ਆ।
ਫੀਲਡ ਦਾ। ਹਾਂਜੀ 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 ਟ੍ਰੈਫਿਕ ਦੀ ਸਮੱਸਿਆ ਉੱਥੇ ਟ੍ਰੈਫਿਕ ਦੀ।
ਕਿਉਂਕਿ ਜੇ ਬੜਾ ਪਿੰਡ ਰੋਡ ਤੇ ਜਾਈਏ, ਇੱਥੇ ਟ੍ਰੈਫਿਕ ਦੀ ਸਮੱਸਿਆ, ਐ ਨੂੰ ਚੱਲੀਏ ਫਾਟਕ ਬੰਦ ਹੋ ਜਾਵੇ, ਕਈ ਕਈ ਘੰਟੇ ਲੋਕ ਫਸੇ ਰਹਿੰਦੇ ਆ।
ਹਾਂਜੀ, ਇੱਕ ਬੱਸ ਸਟੈਂਡ ਜ਼ਰੂਰ ਚਾਹੀਦਾ ਕਿਰਾਇਆਂ ਦੇ ਵਿੱਚ, ਵਾਸ਼ਰੂਮਾਂ ਚਾਹੀਦੇ, ਇੱਕ ਕਾਰ ਪਾਰਕਿੰਗ ਬਣਾਉਣੀ ਚਾਹੀਦੀ ਆ ਕਿਤੇ ਵੀ, ਕਿਉਂਕਿ ਤਾਂ ਜੋ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਦਾ ਹੱਲ ਕਾਰ ਪਾਰਕਿੰਗ ਨਾ ਹੋਣਾ ਹੈ। ਜਿਹੜੇ ਦੁਕਾਨਾਂ ਮੂਹਰੇ ਗੱਡੀਆਂ ਖੜੀਆਂ ਕਰਕੇ ਅੰਦਰ ਸਮਾਨ ਲੈਣ ਵੜ ਜਾਣ, ਫਿਰ ਜਾਮ ਲੱਗ ਜਾਂਦਾ, ਟ੍ਰੈਫਿਕ ਦੀ ਸਮੱਸਿਆ ਹੁੰਦੀ ਆ। ਇੱਕ ਜਿਹੜੀਆਂ ਚੌਂਕ ਤੋਂ ਆ ਜਿਹੜੀਆਂ ਆਵਾਗੌਣ ਰੇਹੜੀਆਂ ਲੱਗੀਆਂ, ਇਹ ਵੀ ਚੁਕਾਉਣੀਆਂ ਚਾਹੀਦੀਆਂ। ਇੱਧਰੋਂ ਫਾਟਕ ਬੰਦ ਹੋ ਜਾਂਦਾ, ਇੱਧਰ ਰੇਹੜੀਆਂ ਕਰਕੇ ਜਾਮ ਲੱਗ ਜਾਂਦਾ।
ਅੱਛਾ ਅੱਛਾ ਕਿਉਂਕਿ ਹੁਣ ਐਮਸੀ ਦਾ ਬਣ ਗਿਆ, ਹੁਣ ਵਾਰੀ ਹੈਗੀ ਪ੍ਰਧਾਨ ਦੀ।
ਇਹ ਸ਼ਹਿਰ ਦੀਆਂ ਮੇਨ ਸਮੱਸਿਆ।
ਕਹਿੰਦੇ ਜੇ ਕੈਪਟਨ ਚੰਗਾ ਹੋਵੇ ਤਾਂ ਟੀਮ ਵਧੀਆ ਪ੍ਰਦਰਸ਼ਨ ਕਰਦੀ ਹੈ।
ਹਾਂ ਹਾਂ
ਕਿਹੋ ਜਿਹਾ ਪ੍ਰਧਾਨ ਤੁਸੀਂ ਚਾਹੁੰਦੇ ਸ਼ਹਿਰ ਨੂੰ ਮਿਲੇ?
ਚਾਹੀਦਾ ਪ੍ਰਧਾਨ ਇਦਾਂ ਦਾ ਚਾਹੀਦਾ ਵੀ ਉਹ ਵਿਕਾਸਸ਼ੀਲ ਹੋਵੇ, ਤਾਂ ਉਹਦੇ ਵਿੱਚ ਕੰਮ ਕਰਨ ਦਾ ਜਜ਼ਬਾ ਵੀ ਹੋਵੇ। ਇਹ ਦੋਨੇ ਗੱਲਾਂ ਜੋ ਰਲ ਗਈਆਂ ਤਾਂ ਫੇਰ ਕੰਮ ਸਿਰੇ ਚੜ੍ਹਨਾ ਸ਼ਹਿਰ ਦਾ। ਇੱਕ ਤਾਂ ਉਹਦੇ ਮਨ 'ਚ ਵਿੱਚ ਹੋਵੇ ਵੀ ਮੈਂ ਕੰਮ ਕਰਨਾ ਆ, ਦੂਸਰਾ ਵੀ ਵਿਕਾਸਸ਼ੀਲ, ਮੈਂ ਵਿਕਾਸ ਕਰਾਉਣਾ ਵੀ ਆ।
ਇਹਦੇ ਲਈ ਸਰਕਾਰ ਨੂੰ ਵੀ ਅਪੀਲ ਕਰੂੰਗੇ ਕਿ ਲਿਫਾਫੇ ਦੇ ਵਿੱਚੋਂ ਕੋਈ ਸਿਫਾਰਸ਼ੀ ਪ੍ਰਧਾਨ ਨਾ ਨਿਕਲੇ, ਜਿਹੜਾ ਕੰਮ ਕਰਨ ਵਾਲਾ ਹੋਵੇ, ਜਿਹੜਾ ਯੋਗ ਹੋਵੇ, ਉਹ ਪ੍ਰਧਾਨ ਲਾਇਆ ਜਾਵੇ ਸ਼ਹਿਰ ਨੂੰ।
ਹਾਂ, ਜਿਹੜਾ ਕੰਮ ਕਰਨ ਦੇ ਯੋਗ ਆ ਉਹੀ ਲਾਉਣਾ ਚਾਹੀਦਾ। ਲਿਫਾਫੇ ਚੋਂ ਨਿਕਲਣ ਵਾਲੀ ਗੱਲ ਤਾਂ ਵੀ ਲਿਫਾਫੇ ਜੋਗੀ ਰਹਿ ਗਈ, ਕੰਮ ਕਰਨ ਵਾਲਾ ਹੀ ਲੱਗਣਾ ਚਾਹੀਦਾ।
ਹਾਂ ਹਾਂ ਜਿਹੜਾ ਯੋਗ ਉਮੀਦਵਾਰ ਹੋਵੇ ਉਹਨੂੰ ਪ੍ਰਧਾਨ ਥਾਪਿਆ ਜਾਵੇ।
ਹਾਂ, ਯੋਗ ਉਮੀਦਵਾਰ ਨੂੰ ਪ੍ਰਧਾਨ ਥਾਪਿਆ ਜਾਵੇ ਤਾਂ ਜੋ ਵਧੀਆ ਸ਼ਹਿਰ ਦਾ ਕੰਮਕਾਰ ਹੱਲ ਹੋ ਸਕੇ ਕੋਈ ਵੀ ਆ, ਕਿਉਂ ਇਹ ਬਹੁਤ ਜ਼ਿਆਦਾ ਪ੍ਰੋਬਲਮ ਆ ਇੱਥੇ ਕਿਰਾਇਆਂ 'ਚ, ਇੱਕ ਨਹੀਂ ਬਹੁਤ ਜ਼ਿਆਦਾ।
ਚਲੋ ਧੰਨਵਾਦ। ਬਾਕੀ ਹੋਰ ਬਾਜ਼ਾਰ ਦੇ ਵਿੱਚ ਵੀ ਗੱਲਬਾਤ ਕਰਦੇ ਆਂ, ਦੁਕਾਨਦਾਰਾਂ ਨੂੰ ਵੀ ਪੁੱਛਦੇ ਆਂ ਕਿ ਸ਼ਹਿਰ ਨੂੰ ਕਿਹੋ ਜਿਹਾ ਪ੍ਰਧਾਨ ਜਿਹੜਾ ਮਿਲਣਾ ਚਾਹੀਦਾ ਹੈ। ਆਓ ਬਾਜ਼ਾਰ ਦੇ ਵਿੱਚ ਵੀ ਜਿਹੜੀ ਗੱਲਬਾਤ ਕਰਦੇ ਆਂ। ਹਾਂ, ਹੁਣ ਬਾਜ਼ਾਰ ਦੇ ਵਿੱਚ ਦੁਕਾਨਦਾਰਾਂ ਕੋਲ ਵੀ ਪਹੁੰਚੇ ਆ, ਉਹਨਾਂ ਨੂੰ ਵੀ ਪੁੱਛ ਲੈਂਦੇ ਆ ਕਿ ਕਿਹੋ ਜਿਹਾ ਪ੍ਰਧਾਨ ਮਿਲਣਾ ਚਾਹੀਦਾ ਤੇ ਸ਼ਹਿਰ ਦੇ ਡਿਵੈਲਪਮੈਂਟ ਕੀ ਕੁਛ ਉਹਨਾਂ ਨੂੰ ਲੱਗਦਾ ਕਿ ਹੋਣੀ ਚਾਹੀਦੀ, ਜਿਹੜੀ ਸਮੱਸਿਆਵਾਂ ਚੱਲਦੀ ਹੈ। ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਸਾਰਿਆਂ ਦਾ।
ਜੀ ਆਇਆਂ ਨੂੰ ਜੀ।
ਅੱਛਾ ਦੱਸੋ, ਨਗਰ ਕੌਂਸਲ ਦੀਆਂ ਚੋਣਾਂ ਹੋਈਆਂ, ਤੁਹਾਡਾ ਜੇ ਗੱਲ ਕੀਤੀ ਜਾਵੇ ਤੁਹਾਡੀ ਏਜ ਵੀ ਕਾਫੀ ਹੈ, ਕਾਫੀ ਚਿਰ ਤੋਂ ਤੁਸੀਂ ਦੇਖਦੇ ਪਏ ਆ ਗੁਰਾਇਆਂ ਦੇ ਵਿੱਚ ਸਮੱਸਿਆਵਾਂ ਕੀ ਹੈ, ਕੀ ਕੁਛ ਹੱਲ ਹੋਣਾ ਉਹਦਾ ਹੋਣਾ ਚਾਹੀਦਾ ਹੈ, ਕੀ ਡਿਵੈਲਪਮੈਂਟ ਹੋਣੀ ਚਾਹੀਦੀ ਹੈ। ਪ੍ਰਧਾਨ ਦੀ ਗੱਲ ਕੀਤੀ ਜਾਵੇ, ਕਿਉਂਕਿ ਚੋਣਾਂ ਹੋ ਗਈਆਂ, ਹੁਣ ਪ੍ਰਧਾਨ ਦੀ ਵਾਰੀ ਹੈ, ਕਿਹੋ ਜਿਹਾ ਪ੍ਰਧਾਨ ਸ਼ਹਿਰ ਨੂੰ ਮਿਲਣਾ ਚਾਹੀਦਾ?
ਪ੍ਰਧਾਨ ਜਿਹੜਾ ਸ਼ਹਿਰ ਦੇ ਵਿਕਾਸ ਦਾ ਕੰਮ ਕਰੇ। ਇੱਥੇ ਸੀਵਰੇਜ ਬਣਨ ਵਾਲਾ ਆ, ਚੌਂਕ ਦੇ ਵਿੱਚ ਲੇਡੀਜ਼ ਵਾਸਤੇ ਬਾਥਰੂਮ ਬਣਨ ਵਾਲਾ ਆ, ਆਲੇ ਦੁਆਲੇ ਕੂੜਾ ਬਹੁਤ ਇਕੱਠਾ ਹੋਇਆ ਆ, ਉਹ ਉਹ ਨਹੀਂ ਚੱਕਦੇ ਕੋਈ। ਇੱਦਾਂ ਦੇ ਕੰਮ ਹੋਣੇ ਚਾਹੀਦੇ ਸਾਰੇ। ਪੇਂਡੂ ਸੜਕਾਂ ਆਪਣੀ ਆਪਣੇ ਗਲੀਆਂ ਜੋ ਟੁੱਟੀਆਂ ਭੱਜੀਆਂ ਆ, ਉਹ ਠੀਕ ਰਿਪੇਅਰ ਹੋਣ ਵਾਲੀਆਂ ਆ। ਬਹੁਤ ਕੰਮ ਗਰਾਇਆਂ ਦੇ ਵਿੱਚ ਹੋਣਾ ਜਿਹੜੇ ਪਿਛਲੀ ਸਰਕਾਰ ਨੇ ਕੁਝ ਨਹੀਂ ਕੀਤਾ।
ਤੇ ਜਿਹੜਾ ਪ੍ਰਧਾਨ ਆਵੇ, ਜਿਹੜਾ ਇਹ ਕੰਮ ਕੀਤੇ ਜਾਣ, ਸ਼ਹਿਰ ਵਾਸੀਆਂ ਜਿਹੜੀਆਂ ਦਿੱਕਤਾਂ ਆਉਂਦੀਆਂ ਉਹ ਦੂਰ ਹੋਣੀਆਂ ਚਾਹੀਦੀਆਂ ਸਾਰੀਆਂ। ਬਸ ਆਹ ਗੱਲ ਆ।
ਕਿਉਂਕਿ ਹੁਣ ਜਿਹੜੀਆਂ ਤੇਰਾਂ ਦੇ ਵਿੱਚੋਂ ਦਸ ਦੇ ਉੱਪਰ ਆਮ ਆਦਮੀ ਪਾਰਟੀ ਦੇ ਕੌਂਸਲਰ ਜਿਹੜੇ ਬਣੇ ਆ, ਹੁਣ ਤੁਹਾਨੂੰ ਕੀ ਲੱਗਦਾ ਜਿਹੜਾ ਹੁਣ ਪ੍ਰਧਾਨ ਦੀ ਵਾਰੀ ਹੈ, ਕਹਿੰਦੇ ਜੇ ਕੈਪਟਨ ਵਧੀਆ ਹੋਊਗਾ ਤੇ ਟੀਮ ਵਰਕ ਵਧੀਆ ਚੱਲੂਗਾ, ਕਿਹੋ ਜਿਹਾ ਤੁਹਾਨੂੰ ਲੱਗਦਾ ਕਿ ਪ੍ਰਧਾਨ ਜਿਹੜਾ ਮਿਲਣਾ ਚਾਹੀਦਾ? ਤੁਸੀਂ ਕਈਆਂ ਦੀ ਟਰਮ ਦੇਖੀ ਹੈਗੀ, ਕਈ ਪ੍ਰਧਾਨ ਇੱਥੇ ਦੇਖੇ ਆ, ਜ਼ਿਆਦਾਤਰ ਕਾਂਗਰਸ ਦਾ ਕਬਜ਼ਾ ਰਿਹਾ ਇੱਥੇ, ਉਸ ਤੋਂ ਬਾਅਦ ਇੱਕ ਮੌਕਾ ਜਿਹੜਾ ਆ ਅਕਾਲੀ ਦਲ ਨੂੰ ਵੀ ਮਿਲਿਆ ਸੀਗਾ। ਤੇ ਹੁਣ ਤੁਸੀਂ ਕੀ ਚਾਹੁੰਦੇ ਆ, ਕਿਉਂਕਿ ਹੁਣ ਜਿਹੜੀ ਇਹ ਤੀਜੀ ਨਵੀਂ ਪਾਰਟੀ ਜਿਹੜੀ ਲੋਕਾਂ ਨੇ ਫਤਵਾ ਦਿੱਤਾ ਹੈਗਾ, ਕਿਹੋ ਜਿਹਾ ਪ੍ਰਧਾਨ ਜਿਹੜਾ ਸ਼ਹਿਰ ਨੂੰ ਮਿਲਣਾ ਚਾਹੀਦਾ?
ਦਸ ਪਾਰਟ ਇਹਨਾਂ ਦਸ ਬੰਦੇ ਜਿੱਤੇ ਇਹਨਾਂ ਦੇ, ਇਹਨਾਂ ਦੇ ਵਿੱਚੋਂ ਜਿਹੜਾ ਵਧੀਆ ਬੰਦਾ ਉਹ ਚੁਣ ਕੇ ਪ੍ਰਧਾਨ ਹੋਣਾ ਚਾਹੀਦਾ, ਜਿਹੜਾ ਕੰਮ ਕਰ ਸਕੇ। ਇਹ ਨਹੀਂ ਹੈ ਵੀ ਬਹਿ ਗਏ ਤੇ ਆ ਗਏ ਤੇ ਬਹਿ ਗਏ ਤੇ ਆ ਗਏ, ਬਸ ਉਹ ਕੰਮ ਨਹੀਂ ਹੋਣਾ ਚਾਹੀਦਾ। ਪੂਰਾ ਵਿਕਾਸ ਹੋਣਾ ਚਾਹੀਦਾ, ਪੂਰਾ ਕੰਮ ਸ਼ਹਿਰ ਵਾਸਤੇ ਹੋਣਾ ਚਾਹੀਦਾ ਆ। ਨਾਲੀਆਂ ਨੂਲੀਆਂ ਕਿੰਨੀਆਂ ਗੰਦ ਪਿਆ ਆ, ਦੋ ਦੋ ਫੁੱਟ ਵਿੱਚ ਗਾਰ ਆ, ਪਾਣੀ ਤਾਂ ਤੋਂ ਛੇ ਇੰਚ ਹੀ ਹੋਊਗਾ, ਉਹ ਗਾਰ ਦੇ ਜਦੋਂ ਮੀਂਹ ਆਉਂਦਾ ਤਾਂ ਸਾਰਾ ਸੜਕਾਂ 'ਤੇ ਪਾਣੀ ਆ ਜਾਂਦਾ, ਗਾਰਾ ਆ ਜਾਂਦਾ ਬਾਹਰ।
ਦੁਕਾਨਦਾਰ ਮੇਨ ਸਮੱਸਿਆ।
ਹਾਂ, ਬਹੁਤ ਸਮੱਸਿਆ ਪੈਂਦੀ ਇੱਥੇ, ਲੰਘਣਾ ਭਾਰਾ ਹੋ ਜਾਂਦਾ ਆ। ਇੱਦਾਂ ਦਾ ਕੰਮ ਹੋਣਾ ਚਾਹੀਦਾ ਜ਼ਰਾ।
ਯੂਥ ਵੀ ਨਾਲ ਹੈ, ਇਹ ਫਿਰਦੇ ਆ ਕਾਫੀ। ਤੁਸੀਂ ਤੁਸੀਂ ਵੀ ਦੇਖਿਆ ਹੋਣਾ ਸ਼ਹਿਰ ਦੇ ਵਿੱਚ ਸਮੱਸਿਆਵਾਂ, ਮੇਨ ਸਮੱਸਿਆਵਾਂ ਤੁਹਾਨੂੰ ਕੀ ਲੱਗਦੇ ਜਿਹੜਾ ਹੱਲ ਪਹਿਲ ਦੇ ਆਧਾਰ ਤੇ ਹੋਣਾ ਚਾਹੀਦਾ ਜਿਹੜੀ ਨਵੀਂ ਕੌਂਸਲ ਬਣ ਰਹੀ ਹੈ?
ਮੇਨ ਸਮੱਸਿਆ ਤਾਂ ਦੁਕਾਨਦਾਰਾਂ ਨੂੰ ਇੱਥੇ ਸਭ ਤੋਂ ਪਹਿਲਾਂ ਆ ਰਹੀ ਆ ਲੇਡੀਜ਼ ਦੇ ਵਾਸ਼ਰੂਮ ਦੀ, ਕਿਉਂਕਿ ਜ਼ਿਆਦਾਤਰ ਕਸਟਮਰ ਜਿਹੜੇ ਲੇਡੀਜ਼ ਆਉਂਦੀਆਂ ਆ ਮਾਰਕੀਟ ਦੇ ਵਿੱਚ ਸਮਾਨ ਖਰੀਦਦਾਰੀ ਕਰਨ, ਉਹਨਾਂ ਨੂੰ ਵਾਸ਼ਰੂਮ ਦੀ ਬਹੁਤ ਪ੍ਰੋਬਲਮ ਆ ਰਹੀ ਆ। ਹੁਣ ਵਾਸ਼ਰੂਮ ਇੱਥੇ ਬਣਿਆ ਹੈਗਾ ਪਰ ਉਹਦਾ ਉਦਘਾਟਨ ਤਾਂ ਕਾਫੀ ਟਾਈਮ ਤੋਂ ਨਹੀਂ ਹੋਇਆ ਹੈਗਾ। ਦੂਸਰੀ ਸਮੱਸਿਆ ਆ ਪਾਣੀ ਦੀ। ਪਾਣੀ ਸੀਵਰੇਜ ਪੈ ਚੁੱਕਾ ਕਿ ਨਹੀਂ ਪੈ ਚੁੱਕਾ ਇਹਦਾ ਕੁਝ ਕਹਿ ਨਹੀਂ ਸਕਦੇ, ਕਾਫੀ ਸਮੇਂ ਤੋਂ ਕੰਮ ਚੱਲ ਰਿਹਾ ਆ। ਕੱਲ੍ਹ ਦੀ ਗੱਲ ਆ, ਬਾਰਿਸ਼ ਹੋਈ ਆ, ਦੇਖੋ ਤੁਸੀਂ ਆਪ ਦੇਖ ਸਕਦੇ ਆ ਸੜਕਾਂ ਦਾ ਕੀ ਹਾਲ ਹੋਇਆ ਆ। ਤੀਸਰੀ ਸਮੱਸਿਆ ਆ ਪਲੇਗਰਾਊਂਡ ਦੀ, ਜਿਹੜੀ ਕਿ ਆਪਣੇ ਸ਼ਹਿਰ ਦੇ ਵਿੱਚ ਪਲੇਗਰਾਊਂਡ ਹੈ ਨਹੀਂ ਗੀ। ਬੱਚੇ ਜਿਹੜੇ ਆ ਉਹ ਹੋਰ ਪਾਸੇ ਲੱਗੀ ਜਾ ਰਹੇ ਆ ਖੇਲਣ ਤੋਂ। ਤਿੰਨ ਚਾਰ ਸਮੱਸਿਆਵਾਂ ਇਹ ਹੈਗੀਆਂ ਜਿਹੜੀਆਂ ਪਹਿਲ ਦੇ ਆਧਾਰ 'ਤੇ ਹੱਲ ਹੋਣੀਆਂ ਚਾਹੀਦੀਆਂ ਆ।
Bus stand
bus stand ਦੀ ਵੀ ਪ੍ਰੋਬਲਮ ਆ ਰਹੀ ਆ ਬਹੁਤ। ਬੱਸਾਂ ਵਾਲੇ ਇੱਥੇ ਸਰਵਿਸ ਜਿਹੜੀਆਂ ਰੋਡ ਆ ਉਹਨਾਂ ਨੂੰ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਆ। ਬੱਸ ਸਟੈਂਡ ਵੀ ਹੋਣਾ ਚਾਹੀਦਾ ਇੱਕ, ਮੇਨ ਪ੍ਰੋਬਲਮ ਇਹ ਵੀ ਹੈਗੀ ਆ।
ਅੱਛਾ, ਪ੍ਰਧਾਨਗੀ ਦੀ ਗੱਲ ਕੀਤੀ ਜਾਵੇ, ਪ੍ਰਧਾਨ ਕਿਹੋ ਜਿਹਾ ਪ੍ਰਧਾਨ ਚਾਹੁੰਦੇ ਸ਼ਹਿਰ ਨੂੰ ਮਿਲੇ?
ਪ੍ਰਧਾਨ ਯੂਥ ਪ੍ਰਧਾਨ ਹੋਵੇ ਤਾਂ ਜ਼ਿਆਦਾ ਬੈਟਰ ਆ, ਸਾਰਾ ਕੁਝ ਸਮਝਦਾ ਆ ਉਹ ਵੀ ਕੀ ਸਮੱਸਿਆ ਆ ਕੀ ਨਹੀਂ ਹੈਗੀਆਂ, ਕੰਮ ਕੁਮ ਕਰਨ ਵਾਲਾ ਬੰਦਾ ਹੋਣਾ ਚਾਹੀਦਾ ਜਿਹੜਾ ਸਾਰੇ ਕੰਮ ਕਰੇ। ਸਾਡੀ ਤਾਂ ਇਹੀ ਰਿਕੁਐਸਟ ਹੈ ਜੀ। ਹਾਂਜੀ,
ਕਿਉਂਕਿ ਹੁਣ ਵਾਰੀ ਜਿਹੜੀ ਆ ਲੋਕਾਂ ਨੇ ਆਪਣਾ ਜਿਹੜਾ ਫਤਵਾ ਦੇਣਾ ਸੀ ਉਹ ਦੇ ਦਿੱਤਾ, ਕੌਂਸਲ ਜਿਹੜੇ ਚੁਣ ਕੇ ਭੇਜ ਦਿੱਤੇ ਹੈਗੇ ਕੌਂਸਲ ਦੇ ਨਾ ਕੌਂਸਲਰ ਜਿਹੜੇ ਸੀਗੇ, ਤੇ ਹੁਣ ਜਿਹੜੀ ਵਾਰੀ ਹੈ ਪ੍ਰਧਾਨ ਦੀ ਹੈ। ਹੁਣ ਪ੍ਰਧਾਨ ਕੋਈ ਯੋਗ ਹੋਵੇ ਜਾਂ ਜੇ ਕੋਈ ਹਾਈ ਕਮਾਂਡ ਉੱਪਰੋਂ ਦੇ ਦਿੰਦੀ ਹੈ ਉਹਨੂੰ ਅਸੈਪਟ ਕੀਤਾ ਜਾਵੇ ਜਿਹੜਾ ਕਾਬਲ ਨਾ ਹੋਵੇ।
ਨਹੀਂ, ਯੂਥ ਹੋਵੇ, ਕੰਮ ਕਰਨ ਵਾਲਾ ਹੋਵੇ, ਉਹ ਚਾਹੀਦਾ ਜਿਹੜਾ ਸਾਰੇ ਪ੍ਰੋਬਲਮਾਂ ਦਾ ਹੱਲ ਕਰੇ, ਪਹਿਲ ਦੇ ਆਧਾਰ 'ਤੇ ਮੂਹਰੇ ਹੋ ਕੇ ਆਪ ਕੰਮ ਕਰੇ, ਸੀਟ 'ਤੇ ਬੈਠ ਕੇ ਆਰਡਰ ਨਾ ਕਰੇ, ਇਸ ਤਰ੍ਹਾਂ ਹੋਣੀ ਚਾਹੀਦੀ ਹੈ ਜੀ।
ਤਾਂ ਹੀ ਡਿਵੈਲਪਮੈਂਟ ਹੋਊਗੀ ਸ਼ਹਿਰ ਦੀ।
ਬਿਲਕੁਲ ਜੀ, ਬਿਲਕੁਲ।
ਕਿਉਂਕਿ ਮੇਨ ਸਮੱਸਿਆਵਾਂ, ਚਾਹੇ ਅਸੀਂ ਟੈਕਸੀ ਡਰਾਈਵਰਾਂ ਨਾਲ ਗੱਲ ਕੀਤੀ ਹੈ, ਚਾਹੇ ਆਟੋ ਡਰਾਈਵਰਾਂ ਨਾਲ ਗੱਲ ਕੀਤੀ ਹੈ, ਚਾਹੇ ਦੁਕਾਨਦਾਰਾਂ ਨਾਲ ਗੱਲ ਕੀਤੀ ਹੈ, ਮੇਨ ਸਮੱਸਿਆਵਾਂ ਸਭ ਤੋਂ ਪਹਿਲਾਂ ਜਿਹੜਾ ਪਬਲਿਕ ਟਾਇਲਟ ਨਾ ਹੋਣਾ। ਦਾਅਵੇ ਹਰੇਕ ਸਰਕਾਰ ਕਰਦੀ ਹੈ, ਇਹਨਾਂ ਵੱਲੋਂ ਵੀ ਦਾਅਵੇ ਜਿਹੜੇ ਕੀਤੇ ਜਾ ਰਹੇ ਸੀ ਕਿ ਅਸੀਂ ਪਬਲਿਕ ਟਾਇਲਟ ਬਣਾ ਦਿੱਤੀ ਹੈ, ਉਹ ਚਾਲੂ ਕਰ ਦਿੱਤੇ ਹੈ, ਪਰ ਉੱਥੇ ਹਾਲੇ ਤੱਕ ਲੋਕ ਲੱਗਾ ਹੋਇਆ, ਹਾਲੇ ਤੱਕ ਇਹ ਨਹੀਂ ਪਤਾ ਅੰਦਰ ਸੀਟਾਂ ਵੀ ਹੈਗੀਆਂ ਨਹੀਂ ਹੈਗੀਆਂ, ਪਾਣੀ ਦੀ ਟੈਂਕੀ ਹੈ ਜਿਹੜੀ ਉਹ ਦਿਖਾਵੇ ਲਈ ਰੱਖੀ ਹੋਈ ਹੈ। ਕਿਉਂ ਉਹ ਆਖਿਰ ਚਾ ਨਹੀਂ ਸ਼ੁਰੂ ਹੋ ਰਿਹਾ? ਉੱਥੇ ਜਿਹੜਾ ਪੈਸੇ ਲਗਾਏ ਗਏ ਆ ਲੋਕਾਂ ਦੇ, ਜਿਹੜੇ ਟੈਕਸ ਦੇ ਪੈਸੇ ਉੱਥੇ ਲਾ ਕੇ ਉਹ ਵੇਸਟ ਕੀਤੇ। ਜੇ ਮਨਜ਼ੂਰੀ ਹਾਈਵੇ ਨੇ ਨਹੀਂ ਦੇ ਮਿਲੀ ਹੈਗੀ ਤੇ ਉਹ ਕਿਸ ਦੀ ਪਰਮਿਸ਼ਨ ਦੇ ਨਾਲ ਜਿਹੜੇ ਉਹਨੂੰ ਇੱਥੇ ਮਨਜ਼ੂਰੀ ਦਿੱਤੀ ਗਈ ਸੀ? ਕਿਉਂ ਇੱਥੇ ਉਹ ਬਿਲਡਿੰਗ ਜਿਹੜੀ ਬਣਾਈ ਗਈ ਹੈ? ਇੱਕ ਇਹ ਸਵਾਲ ਹੈ ਕਿ ਲੋਕਾਂ ਤੋਂ ਵੋਟਾਂ ਲੈਣ ਦੇ ਖਾਤਰ ਉਹਨਾਂ ਨਾਲ ਧੋਖਾਧੜੀ ਜਿਹੜੀ ਇਹ ਹੋਈ ਹੈ, ਇਹ ਵੀ ਇੱਕ ਸਵਾਲ ਹੈ ਲੋਕਾਂ ਦਾ। ਸਭ ਤੋਂ ਵੱਡੇ ਜਿਹੜੀ ਇੱਕ ਇਹੀ ਸਮੱਸਿਆ ਜਿਨ੍ਹਾਂ ਨਾਲ ਗੱਲ ਕਰ ਰਹੇ ਹਾਂ, ਮੇਨ ਸਮੱਸਿਆਵਾਂ ਇਹੀ ਦੱਸ ਰਿਹਾ, ਸੀਵਰੇਜ, ਚਾਹੇ ਉਹ ਕੂੜੇ ਦੀ ਸਮੱਸਿਆ, ਕੋਈ ਡੰਪ ਨਾ ਹੋਣਾ, ਕੂੜੇ ਦਾ ਡੰਪ ਦੇ ਨਾ ਹੋਣ ਕਾਰਨ ਜਿਹੜਾ ਕੂੜਾ ਹੈ ਸ਼ਹਿਰ ਦੇ ਵਿੱਚ ਖਿਲ ਰਿਹਾ ਹੁੰਦਾ। ਇਸੇ ਤਰੀਕੇ ਨਾਲ ਜਿਹੜੀ ਸੀਵਰੇਜ ਦੀ ਸਮੱਸਿਆ ਆ ਉਹਨੂੰ ਲੈ ਕੇ, ਚਾਹੇ ਉਹ ਬੱਸ ਸਟੈਂਡ ਦੀ ਸਮੱਸਿਆ ਹੈ ਉਹਨੂੰ ਲੈ ਕੇ, ਜਿਹੜਾ ਹੈ ਪਲੇ ਗਰਾਊਂਡ ਦੀ ਸਮੱਸਿਆ ਉਹਨੂੰ ਲੈ ਕੇ ਜਿਹੜਾ ਲੋਕਾਂ ਦੇ ਸਵਾਲ ਹੈ। ਤੇ ਉਮੀਦ ਇਹੀ ਲੋਕ ਕਰ ਰਹੇ ਕਿ ਜਿਹੜਾ ਵੀ ਪ੍ਰਧਾਨ ਮਿਲੂਗਾ, ਯੋਗ ਪ੍ਰਧਾਨ ਜਿਹੜਾ ਮਿਲੂਗਾ ਤੇ ਸ਼ਹਿਰ ਦੀ ਡਿਵੈਲਪਮੈਂਟ ਲਈ ਜਿਹੜਾ ਸੋਚੂਗਾ। ਹੋਰ ਦੁਕਾਨਦਾਰ ਵੀ ਇੱਥੇ ਜਿਹੜੇ ਪਹੁੰਚੇ ਆ, ਉਹਨਾਂ ਨੂੰ ਵੀ ਪੁੱਛ ਲੈਂਦੇ ਆ। ਗੌਰਵ ਜੀ, ਨਗਰ ਕੌਂਸਲ ਦੀ ਚੋਣਾਂ ਹੋਈਆਂ, ਤੇਰਾਂ ਜਿਹੜੇ ਆ ਨਵੇਂ ਕੌਂਸਲਰ ਜਿਹੜੇ ਚੁਣੇ ਗਏ ਆ, ਜਿਨ੍ਹਾਂ ਦੇ ਵਿੱਚ ਕਈ ਯੰਗ ਚਿਹਰੇ ਵੀ ਆਏ ਹੈਗੇ। ਕਿਹੋ ਜਿਹਾ ਪ੍ਰਧਾਨ ਚਾਹੁੰਦੇ ਤੁਸੀਂ ਹੁਣ ਸ਼ਹਿਰ ਨੂੰ ਮਿਲੇ? ਕਿਉਂਕਿ ਹੁਣ ਵਾਰੀ ਪ੍ਰਧਾਨ ਦੀ ਹੈ, ਕੌਂਸਲਰ ਦਾ ਜਿਹੜੇ ਲੋਕਾਂ ਨੇ ਆਪਣਾ ਕੰਮ ਕਰ ਦਿੱਤਾ।
ਦੇਖੋ, ਸ਼ਹਿਰ ਦਾ ਪ੍ਰਧਾਨ ਤਾਂ ਨਵੀਂ ਸੋਚ ਦਾ ਬੰਦਾ ਹੋਣਾ ਚਾਹੀਦਾ ਆ। ਜਿਹੜਾ ਵੱਧ ਤੋਂ ਵੱਧ ਲੀਡ ਲੈ ਕੇ ਜਿੱਤਿਆ ਆ, ਉਹਨੂੰ ਤੁਸੀਂ ਪ੍ਰਧਾਨ ਬਣਾ ਦਿਓ, ਮਤਲਬ ਕਿ ਜਿਹੜਾ ਜਿਹਨੂੰ ਲੋਕੀ ਜ਼ਿਆਦਾ ਪਸੰਦ ਕਰਦੇ ਆ ਸ਼ਹਿਰ ਦੇ ਵਿੱਚ।
ਹੂੰ ਹੂੰ
ਬਾਕੀ ਟੀਮ ਆਮ ਆਦਮੀ ਪਾਰਟੀ ਦੀ ਹੈਗੀ, ਉਹ ਜੋ ਸੋਚਣਗੇ ਵਧੀਆ ਸੋਚਣਗੇ ਉਹ, ਕਿਉਂਕਿ ਜੋ ਵੀ ਬੜੇ ਅਹੁਦੇ 'ਤੇ ਬੈਠੇ ਆ ਉਹਨਾਂ ਨੇ ਆਪਣੇ ਡਿਸਾਈਡ ਕਰਨਾ ਕਿ ਕਿਹੜੇ ਬੰਦੇ ਨੂੰ ਸਹੀ ਤਰੀਕੇ ਨਾਲ ਲਾਈਏ ਆਪਾਂ।
ਹੂੰ ਹੂੰ
ਇਹ ਮੈਂ ਤਾਂ ਚਾਹੁੰਦਾ ਕਿ ਬੰਦੇ ਨੂੰ ਉਹਨੂੰ ਮੌਕਾ ਮਿਲੇ ਜਿਹੜਾ ਬੰਦਾ ਨਵਾਂ ਹੋਵੇ ਔਰ ਸ਼ਹਿਰ ਦੇ ਕੰਮ ਵਧੀਆ ਢੰਗ ਨਾਲ ਕੀਤੇ ਕੀਤੇ ਜਾਣ।
ਅੱਛਾ, ਇਹ ਨਹੀਂ ਚਾਹੀਦਾ ਜਿਵੇਂ ਹੁਣ ਪਿੰਡਾਂ ਦੇ ਵਿੱਚ ਚੋਣਾਂ ਹੁੰਦੀਆਂ, ਪੰਚਾਇਤੀ ਚੋਣਾਂ ਜਾਂ ਸਰਪੰਚੀ ਚੋਣਾਂ ਹੁੰਦੀਆਂ, ਉਹਦੇ ਵਿੱਚ ਜਿਹੜਾ ਲੋਕ ਸਰਪੰਚ ਚੁਣਦੇ ਆ ਆਪਣਾ, ਹਨਾ, ਇੱਦਾਂ ਸ਼ਹਿਰ ਨੂੰ ਨਹੀਂ ਚਾਹੀਦਾ ਹੈਗਾ ਕਿ ਜਿਹੜਾ ਪ੍ਰਧਾਨਗੀ ਦੀ ਚੋਣ ਹੈ ਉਹ ਥੋਪਿਆ ਨਾ ਜਾਵੇ ਲੋਕਾਂ ਦੇ ਉੱਪਰ, ਉਹਦੀ ਵੀ ਚੋਣ ਕਰਾਉਣੀ ਚਾਹੀਦੀ ਹੈ ਸਰਕਾਰ ਨੂੰ ਕਿ ਪ੍ਰਧਾਨ ਵੀ ਆਪਣੀ ਮਰਜ਼ੀ ਦਾ ਜਿਹੜੇ ਲੋਕ VOTING ਨਾਲ ਚੁਣਨ।
ਬਿਲਕੁਲ ਮਨੀਸ਼ ਜੀ, ਤੁਹਾਡਾ ਕੁਐਸਚਨ ਬਹੁਤ ਵਧੀਆ ਹੈ ਇਹ ਕਿ ਜਿਹੜਾ ਪ੍ਰਧਾਨ ਹੈ ਸ਼ਹਿਰ ਦਾ ਵੀ ਲੋਕ ਚੁਣਨ, ਕਿਉਂਕਿ ਲੋਕ ਚੁਣਨਗੇ ਤੇ ਉਹ ਲੋਕਾਂ ਦੀ ਮਰਜ਼ੀ ਦਾ ਕੰਮ ਉਹਦਾ ਹੋਊਗਾ। ਇਹ ਬਹੁਤ ਸੋਹਣੀ ਤੁਹਾਡਾ ਸੁਝਾਅ ਆ, ਮੈਂ ਚਾਹੁੰਦਾ ਇਹਨੂੰ ਇੰਪਲੀਮੈਂਟ ਕੀਤਾ ਜਾਵੇ, ਸਾਡੇ ਗੁਰਾਇਆਂ ਵਿੱਚ ਵੀ ਇਹ ਚੀਜ਼ ਆਈ ਜਾਵੇ ਕਿ ਸ਼ਹਿਰ ਦਾ ਪ੍ਰਧਾਨ ਜਿਹੜਾ ਆ ਉਹ ਲੋਕੀ ਇੱਕ ਵਾਰ ਫੇਰ ਚੁਣਨ। ਇਹ ਬਹੁਤ ਸੋਹਣੀ ਗੱਲ ਹੋਊਗੀ ਕਿਸੇ ਦੇ।
ਹੂੰ ਮਤਲਬ ਇਹ ਵੀ ਲੋਕਾਂ ਦੇ ਹੋਣਾ ਚਾਹੀਦਾ ਹੱਥ ਦੇ ਵਿੱਚ ਕਿ ਜਿਹੜਾ ਪ੍ਰਧਾਨ ਵੀ ਲੋਕ ਚੁਣਨ, ਉਹਨਾਂ ਤੇ ਥੋਪਿਆ ਨਾ ਜਾਵੇ ਕਿ ਜਿਹੜਾ ਕਾਬਲ ਨਹੀਂ ਹੈਗਾ ਉਹ ਸਾਡੇ ਸਿਰਾਂ ਤੇ ਬਿਠਾ ਦਿੱਤਾ ਜਾਵੇ ਤੇ ਡਿਵੈਲਪਮੈਂਟ ਉਹੀ ਪੰਜ ਸਾਲ ਫਿਰ ਪਿੱਛੇ ਪੈ ਜਾਂਦੀ ਹੈ।
ਬਿਲਕੁਲ
ਪਿਛਲੇ ਵਾਰੀ ਤਾਂ ਸੱਤ ਸਾਲ ਦਾ ਮੌਕਾ ਮਿਲਿਆ।
ਬਿਲਕੁਲ ਬਿਲਕੁਲ ਤੁਹਾਡੀ ਗੱਲ ਬਿਲਕੁਲ ਸਹੀ ਆ ਔਰ ਮੈਨੂੰ ਲੱਗਦਾ ਕਿ ਸਾਰੇ ਸ਼ਹਿਰ ਵਾਸੀ ਤੁਹਾਡੀ ਗੱਲ ਨਾਲ ਸਹਿਮਤ ਹੋਣਗੇ ਇਸ ਚੀਜ਼ ਨਾਲ, ਕਿਉਂਕਿ ਜੇ ਲੋਕਾਂ ਦੁਆਰਾ ਚੁਣਿਆ ਗਿਆ ਪ੍ਰਧਾਨ ਹੋਊਗਾ ਨਾ, ਉਹ ਕੁਝ ਕੰਮ ਕਰਕੇ ਵੀ ਦਿਖਾਊਗਾ, ਕਿਉਂਕਿ ਲੋਕਾਂ ਨੂੰ ਉਹਨਾਂ ਤੇ ਉਮੀਦ ਆ ਔਰ ਉਹਨੂੰ ਕੰਮ ਕਰਨ ਦਾ ਸ਼ੌਂਕ ਹੋਣਾ ਚਾਹੀਦਾ ਆ।
ਹੁਣ ਆਪਾਂ ਨੂੰ ਇਹ ਚੀਜ਼ਾਂ ਤੋਂ ਹਟ ਕੇ ਸ਼ਹਿਰ ਦੀ ਡਿਵੈਲਪਮੈਂਟ ਵੱਲ ਧਿਆਨ ਦੇਣਾ ਚਾਹੀਦਾ ਕਿ ਸ਼ਹਿਰ ਸਾਡਾ ਬਹੁਤ ਪਿੱਛੇ ਆ।
ਹੂੰ
ਗੁਰਾਇਆ ਸ਼ਹਿਰ ਬਾਕੀ ਸ਼ਹਿਰਾਂ ਨਾਲੋਂ ਬਹੁਤ ਪਿੱਛੇ ਆ। ਮੈਂ ਸੋਚਦਾ ਪਿੰਡ ਗੁਰਾਇਆ ਨਾਲੋਂ ਉੱਪਰ ਆ ਇਸ ਵੇਲੇ, ਤੇ ਗੁਰਾਇਆ ਸਾਡਾ ਬਹੁਤ ਪਿੱਛੇ ਆ। ਪਰ ਹੁਣ ਸ਼ਾਇਦ ਨਵੀਂ ਸਰਕਾਰ ਆਈ ਆ, ਚਿਹਰੇ ਨਵੇਂ ਆ, ਤੇ ਮੈਂ ਸਮਝਦਾ ਹਾਂ ਕਿ ਆਉਣ ਵਾਲੀ ਸਰਕਾਰ ਜਿਹੜੀ ਸਾਡੀ ਆ, ਕੌਂਸਲ ਸਰਕਾਰ ਆ, ਤੇ ਇਹ ਸਾਡੀ ਸਰਕਾਰ ਸ਼ਹਿਰ ਨੂੰ ਬਦਲੂਗੀ ਜ਼ਰੂਰ।
ਕੌਂਸਲ ਜਿਹੜੀ ਹੂੰ ਆਸ ਉਮੀਦ ਮਤਲਬ ਤੁਹਾਨੂੰ ਹੈਗੇ ਜਿਹੜੇ ਯੰਗ ਚਿਹਰੇ ਆਏ ਹੋ, ਕਿਉਂਕਿ ਕਾਫੀ ਇਹਦੇ ਵਿੱਚ।
Thank you. ਬਹੁਤ ਬਹੁਤ ਆਸ ਹੈ ਜੀ, ਬਹੁਤ ਬਹੁਤ ਆਸ ਹੈ ਜੀ, ਬਹੁਤ ਆਸ ਹੈ ਜੀ, ਬਹੁਤ ਆਸ ਹੈ ਸਾਨੂੰ, ਬਹੁਤ ਆਸ ਹੈ ਜੀ।
ਚਲੋ ਇਹ ਇਹ ਕਿਉਂਕਿ ਜਿਵੇਂ ਪਿੰਡਾਂ ਦੇ ਵਿੱਚ ਸਰਪੰਚ ਦੀ ਚੋਣ ਅਲੱਗ ਤੋਂ ਹੁੰਦੀ ਹੈ ਤੇ ਸ਼ਹਿਰ ਦੀ ਕਿਉਂ ਨਹੀਂ ਹੋ ਸਕਦੀ? ਪ੍ਰਧਾਨ ਜਿਹੜਾ ਆ ਉਹ ਲੋਕ ਕਿਉਂ ਨਹੀਂ ਚੁਣ ਸਕਦੇ, ਉਹਨਾਂ ਦੇ ਥੋਪਿਆ ਕਿਉਂ ਜਾਂਦਾ ਹੈ? ਇੱਕ ਇਹ ਵੀ ਸਵਾਲ ਹੈ, ਮੰਗ ਵੀ ਇਹ ਜ਼ਰੂਰ ਉੱਠਦੀ ਹੈ ਕਿ ਲੋਕ ਜਿਹੜੇ ਆ ਉਹ ਚੁਣਨ, ਪ੍ਰਧਾਨ ਜਿਹੜਾ ਉਹ ਆਪ ਜਿਹੜਾ ਚੁਣਨ।